ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਉਚਾਰਨ ਕੀਤੇ ਹੋਏ ਇਹ ਚਾਰ ਸ਼ਲੋਕ ਜੋ ਬਾਈਸਵੀਂ ਪੌੜੀ ਦੇ ਨਾਲ ਸੰਬੰਧਿਤ ਨੇ, ਇਹਨਾਂ ਚਾਰ ਸ਼ਲੋਕਾਂ ਵਿੱਚ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਬੜੀ ਅਧਿਆਤਮਿਕ ਚਰਚਾ ਛੇੜਦੇ ਨੇ, ਬਹੁਤ ਬੁਨਿਆਦੀ ਗੱਲਾਂ ਸਾਡੇ ਸਾਹਮਣੇ ਰੱਖਦੇ ਨੇ। ਪ੍ਰਥਮ ਚਾਕਰ ਲੱਗੇ ਚਾਕਰੀ, ਨਾਲੇ ਗਾਰਬ ਵਾਦ। ਚਾਕਰੀ ਕੀ ਤੇ ਅਹੰਕਾਰ ਕੀ, ਇਹ ਦੋਵੇਂ ਗੱਲਾਂ ਇਕੱਠੀਆਂ ਨਹੀਂ ਰਹਿ ਸਕਦੀਆਂ। ਅਹੰਕਾਰੀ ਚਾਕਰ ਨਹੀਂ ਹੋ ਸਕਦਾ ਔਰ ਜੋ ਚਾਕਰ ਹੈ ਉਹ ਅਹੰਕਾਰੀ ਹੋ ਹੀ ਨਹੀਂ ਸਕਦਾ। ਇਹ ਦੋਵੇਂ ਆਪਸ ਵਿੱਚ ਵਿਰੋਧੀ ਨੇ। ਸਾਹਿਬ ਕਹਿੰਦੇ ਨੇ ਅਗਰ ਕੋਈ ਚਾਕਰੀ ਕਰੇ, ਚਾਹੇ ਉਹ ਚਾਕਰੀ ਪ੍ਰਮਾਤਮਾ ਦੀ ਕਰੇ, ਗੁਰੂ ਦੀ ਕਰੇ ਜਾਂ ਕਿਸੇ ਸੰਸਾਰਿਕ ਤਲ ਤੇ ਕਰੇ, ਪਰ ਨਾਲੇ ਗਾਰਬਵਾਦ ਵਾਦ ਗੱਲਾਂ ਉਹ ਕਰੇ ਜਿਹਦੇ ਚ ਅਹੰਕਾਰ ਦੀ ਬੂ ਹੋਵੇ, ਮੈਂ ਦੀ ਬੂ ਹੋਵੇ। ਤੇ ਜੋ ਮੈਂ ਦੀ ਬੂ ਹੈ ਉਹ ਚਾਕਰੀ ਨਹੀਂ ਕਰ ਸਕਦਾ, ਸੇਵਾ ਭਾਵ ਕਰ ਨਹੀਂ ਸਕੇਗਾ। ਸੇਵਾ ਦਾ ਤੇ ਮਤਲਬ ਹੈ ਮੈਂ ਮਿਟ ਗਿਆ। ਦਰਅਸਲ ਮਨੁੱਖ ਦਾ ਮੂਲ ਔਗਣ ਹੀ ਹੈ ਮੈਂ। ਜਿਤਨਾ ਮਨੁੱਖ ਦਾ ਮੈਂ ਵੱਡਾ ਹੋ ਜਾਂਦਾ ਹੈ, ਅਹੰਕਾਰ ਵੱਡਾ ਹੋ ਜਾਂਦਾ ਹੈ। ਤਾਂ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਫਰਮਾਨ, ਚਾਕਰ ਲੱਗੇ ਚਾਕਰੀ ਨਾਲੇ ਗਾਰਬਵਾਦ, ਗੱਲਾਂ ਕਰੇ ਘਣੇਰੀਆਂ ਖਸਮ ਨਾ ਪਾਵੇ ਸਾਧ। ਬਹੁਤ ਸਾਰੀ ਜਿਹੜੀ ਚਰਚਾ ਛੇੜੇ ਉਸ ਵਿੱਚ ਅਹੰਕਾਰ ਦੀ ਹੀ ਬੂ ਹੋਵੇ। ਕੋਈ ਬੋਲ ਮਿੱਠਾ ਨਹੀਂ, ਕਿਸੇ ਬੋਲ ਵਿੱਚ ਵਿਨਮਰਤਾ ਨਹੀਂ, ਕਿਸੇ ਬੋਲ ਵਿੱਚ ਮੇਲ ਮਿਲਾਪ ਨਹੀਂ, ਸਾਰੀਆਂ ਹੀ ਗੱਲਾਂ ਅਹੰਕਾਰ ਨਾਲ ਭਰੀਆਂ ਹੋਈਆਂ। ਸਾਰੇ ਬੋਲਾਂ ਵਿੱਚ ਬਦਬੂ ਆਪਣੇਪਨ ਦੀ, ਆਪਣੇ ਆਪ ਨੂੰ ਵੱਡਾ ਜ਼ਾਹਿਰ ਕਰਨਾ, ਆਪਣੀਆਂ ਵਡਿਆਈਆਂ ਦਾ ਬਿਆਨ ਕਰਨਾ, ਜਿਨ੍ਹਾਂ ਵਡਿਆਈਆਂ ਦਾ ਉਹ ਦੂਰ ਨਾਲ ਵੀ ਰਿਸ਼ਤਾ ਨਹੀਂ ਰੱਖਦਾ, ਉਹਨਾਂ ਵਡਿਆਈਆਂ ਦਾ ਜ਼ਿਕਰ ਕਰਨਾ। ਸਾਹਿਬ ਕਹਿੰਦੇ ਨੇ ਇਹ ਚਾਕਰ ਦੇ ਗੁਣ ਨਹੀਂ। ਇਸ ਤਰ੍ਹਾਂ ਚਾਕਰ ਚਾਕਰੀ ਵਿੱਚ ਸਫਲਤਾ ਨਹੀਂ ਪ੍ਰਾਪਤ ਕਰ ਸਕੇਗਾ। ਚਾਕਰ ਦੇ ਮਤਲਬ ਹੈ ਮਾਲਕ ਦੀ ਖੁਸ਼ੀ ਲੈਣਾ, ਤੇ ਮਾਲਕ ਦੀ ਖੁਸ਼ੀ ਉਦੋਂ ਮਿਲ ਸਕਦੀ ਹੈ ਜਦ ਬੋਲਾਂ ਵਿੱਚ ਅਹੰਕਾਰ ਦੀ ਬੂ ਨਾ ਹੋਵੇ। ਕਿਸ ਤਰ੍ਹਾਂ ਚਾਕਰੀ ਕਰੇ? ਗੁਰੂ ਅੰਗਦ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਆਪਣੀ ਅਪਣੰਤ ਗਵਾ ਦੇਵੇ, ਆਪਣਾ ਮੈਂ ਭਾਵ ਗਵਾ ਦੇਵੇ ਤੇ ਫਿਰ ਸੇਵਾ ਵਿੱਚ ਲੱਗੇ, ਮੈਂ ਵੀ ਕੁਛ ਹਾਂ, ਇਸ ਹੋਂਦ ਨੂੰ ਸਾਹਮਣੇ ਰੱਖੇ ਨਾ, ਇਸ ਤਰ੍ਹਾਂ ਦੀ ਅਪਣੰਤ ਸਾਹਮਣੇ ਪ੍ਰਗਟ ਹੀ ਨਾ ਕਰੇ।
ਦੇਖਣ ਵਿੱਚ ਆਇਆ ਹੈ ਕਿ ਜਿਨ੍ਹਾਂ ਨੇ ਜੀਵਨ ਵਿੱਚ ਬੁਲੰਦੀਆਂ ਨੂੰ ਛੋਹਿਆ, ਉਹਨਾਂ ਨੇ ਛੋਹਿਆ, ਜਿਨ੍ਹਾਂ ਨੂੰ ਮੈਂ ਨੂੰ ਇੱਕ ਪਾਸੇ ਸੁੱਟ ਦਿੱਤਾ। ਗੁਰੂ ਅੰਗਦ ਦੇਵ ਜੀ ਮਹਾਰਾਜ ਜੋ ਕੁਝ ਇਹ ਕਹਿ ਰਹੇ ਨੇ, ਇਹ ਦਰਅਸਲ ਦੇਖਿਆ ਜਾਏ ਤੇ ਉਹਨਾਂ ਦੀ ਆਪਣੀ ਜ਼ਿੰਦਗੀ ਦੀਆਂ ਘਟਨਾਵਾਂ ਨੇ। ਕਰਤਾਰਪੁਰ ਦੀ ਗੱਲ ਹੈ, ਬਹੁਤ ਸਾਰਾ ਇਕੱਠ ਉਸ ਦਿਨ ਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਦਰਸ਼ਨਾਂ ਨੂੰ ਚਾਰੋਂ ਪਾਸੇ ਤੋਂ ਸੰਗਤਾਂ ਉਮੜੀਆਂ। ਅੰਦਾਜ਼ੇ ਤੋਂ ਵੱਧ ਸੰਗਤ ਵੇਖ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਵੱਡੇ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ ਨੂੰ ਆਪਣੇ ਕੋਲ ਬੁਲਾਇਆ। ਆਖਿਆ, ਬੇਟਾ, ਸੰਗਤ ਬਹੁਤ ਆਈ ਹੈ। ਹਾਂ ਗੁਰਦੇਵ ਪਿਤਾ, ਸੰਗਤ ਬਹੁਤ ਆਈ ਹੈ। ਸਾਡਾ ਮਨ ਇਸ ਸੰਗਤ ਤੇ ਬਹੁਤ ਖੁਸ਼ ਹੈ। ਮਹਾਰਾਜ, ਖੁਸ਼ੀ ਦੀ ਗੱਲ ਹੈ ਕਿ ਸੰਗਤ ਨੂੰ ਵੇਖ ਕੇ ਆਪ ਨੂੰ ਖੁਸ਼ੀ ਹੋ ਰਹੀ ਹੈ। ਸ੍ਰੀ ਚੰਦ, ਫਿਰ ਜਿਸ ਤੇ ਖੁਸ਼ੀ ਹੋਵੇ ਉਸ ਨੂੰ ਕੁਝ ਦੇਣ ਨੂੰ ਜੀ ਕਰਦਾ ਹੈ। ਹਾਂ ਮਹਾਰਾਜ, ਐਸਾ ਸਿਧਾਂਤ ਹੈ। ਸਾਰੀ ਸੰਗਤ ਨੂੰ ਮਿਠਾਈ ਛਕਾਣੀ ਹੈ, ਮਿਠਾਈ ਦਾ ਲੰਗਰ, ਮਿਸ਼ਟਾਨ ਪ੍ਰਸ਼ਾਦ। ਸ੍ਰੀ ਚੰਦ ਕਹਿਣ ਲੱਗਾ, ਮਹਾਰਾਜ, ਲੰਗਰ ਤੇ ਜੋ ਕੁਝ ਬਣਿਆ ਹੋਵੇ ਉਹੀ ਛਕਾਣਾ ਪਏਗਾ, ਔਰ ਇਤਨੀ ਸਾਰੀ ਸੰਗਤ, ਇਤਨੀ ਮਿਠਾਈ ਕਿੱਥੋਂ ਆਵੇ? ਅਚਨਚੇਤ ਬਣਾਉਂਦਿਆਂ ਵੀ ਵਕਤ ਲੱਗੇਗਾ। ਮਹਾਰਾਜ, ਇਹ ਤੇ ਮੁਸ਼ਕਿਲ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਸ੍ਰੀ ਚੰਦ, ਇਹ ਸਾਹਮਣੇ ਜੋ ਜੰਡ ਦਾ ਦਰਖਤ ਹੈ, ਇਸ ਦੇ ਉੱਪਰ ਚੜ੍ਹ ਜਾ, ਇਹਨੂੰ ਜ਼ੋਰ ਦੇ ਨਾਲ ਝੂਣ, ਹਿਲਾ, ਮਿਠਾਈਆਂ ਟਪਕਣਗੀਆਂ ਥੱਲੇ, ਤੂੰ ਚਾਦਰਾਂ ਵਿਛਾ ਦੇ, ਫਿਰ ਉਹ ਮਿਠਾਈ ਆਪਾਂ ਸੰਗਤ ਵਿੱਚ ਵੰਡਾਂਗੇ। ਸ੍ਰੀ ਚੰਦ ਕਹਿਣ ਲੱਗਾ, ਗੁਰਦੇਵ ਪਿਤਾ, ਆਪ ਦੀ ਉਮਰ ਵਡੇਰੀ ਹੋ ਗਈ ਹੈ, ਅਨਹੋਣੀਆਂ ਗੱਲਾਂ ਕਰਨ ਲੱਗ ਪਿਓ। ਦਰਖਤਾਂ ਤੋਂ ਮਿਠਾਈ, ਔਰ ਦਰਖਤ ਵੀ ਜੰਡ ਦਾ, ਜਿਹਨੂੰ ਕੋਈ ਚੰਗਾ ਫੁੱਲ ਵੀ ਨਹੀਂ ਲੱਗਦਾ, ਆਪ ਕਹਿੰਦੇ ਹੋ ਮਿਠਾਈ। ਇੱਕ ਪਾਸੇ ਹੋ ਗਿਆ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਦੂਜੇ ਸਾਹਿਬਜ਼ਾਦੇ ਬਾਬਾ ਲਖਮੀ ਦਾਸ ਨੂੰ ਬੁਲਾਇਆ, ਬੇਟੇ, ਤੂੰ ਇਸ ਦਰਖਤ ਤੇ ਚੜ੍ਹ ਜਾ ਔਰ ਹਿਲਾ, ਝੂਣ, ਮਿਠਾਈਆਂ ਸੰਗਤ ਵਿੱਚ ਵੰਡਣੀਆਂ ਨੇ। ਹੱਥ ਜੋੜ ਕੇ ਲਖਮੀ ਦਾਸ ਵੀ ਕਹਿਣ ਲੱਗੇ, ਗੁਰਦੇਵ ਪਿਤਾ, ਦਰਖਤਾਂ ਤੋਂ ਮਿਠਾਈ ਔਰ ਦਰਖਤ ਵੀ ਜੰਡ ਦਾ, ਜਿਹਨੂੰ ਕੋਈ ਮਾੜਾ ਮੋਟਾ ਚੱਜ ਦਾ ਫਲ ਵੀ ਨਹੀਂ ਲੱਗਦਾ। ਵੱਡੇ ਭਰਾਤਾ ਠੀਕ ਕਹਿੰਦੇ ਨੇ, ਆਪ ਦੀ ਉਮਰ ਵਡੇਰੀ ਹੋ ਗਈ ਹੈ, ਅਨਹੋਣੀਆਂ ਗੱਲਾਂ ਕਰਨ ਲੱਗ ਪਏ ਹੋ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੇਵਾ ਦੀ ਮੂਰਤੀ, ਨਿਰਮਾਣਤਾ ਦੀ ਮੂਰਤੀ ਭਾਈ ਲਹਿਣੇ ਨੂੰ, ਜੋ ਸੰਗਤ ਦੇ ਵਿੱਚ ਸਭ ਤੋਂ ਅਖੀਰ ਬੈਠਾ ਸੀ, ਆਵਾਜ਼ ਮਾਰੀ, ਇਸ਼ਾਰਾ ਕੀਤਾ। ਭੱਜਿਆ ਹੋਇਆ ਆਇਆ, ਕਦਮਾਂ ਤੇ ਮੱਥਾ ਟੇਕਿਆ, ਹੁਕਮ, ਬਹੁਤ ਸੰਗਤ ਆਈ ਹੈ, ਲਹਿਣਾ ਜੀ ਇਸ ਦਰਖਤ ਤੇ ਚੜ੍ਹ ਜਾਓ, ਇਹਨੂੰ ਜ਼ੋਰ ਦਾ ਝੂਣੋ, ਆਪਾਂ ਮਿਠਾਈਆਂ ਵੰਡਣੀਆਂ ਨੇ ਸੰਗਤ ਵਿੱਚ। ਹੁਕਮ ਮੰਨ ਕੇ ਜਦ ਦਰਖਤ ਤੇ ਚੜ੍ਹਨ ਲੱਗੇ, ਸ੍ਰੀ ਚੰਦ ਨੇ ਰੋਕਿਆ, ਆਖਿਆ, ਲਹਿਣਾ ਜੀ ਦਰਖਤਾਂ ਤੋਂ ਮਿਠਾਈ ਅਨਹੋਣੀ ਗੱਲ ਹੈ, ਜਗਤ ਕੀ ਆਖੇਗਾ। ਪਰ ਲਹਿਣਾ ਜੀ ਚੜ੍ਹਦੇ ਗਏ। ਸ੍ਰੀ ਚੰਦ ਰੋਕਦੇ ਨੇ, ਦਰਖਤਾਂ ਤੋਂ ਮਿਠਾਈ ਨਹੀਂ ਟਪਕਦੀ। ਤੋ ਲਹਿਣਾ ਜੀ ਕਹਿੰਦੇ ਨੇ, ਮਿਠਾਈ ਟਪਕੇ ਭਾਵੇਂ ਨਾ ਟਪਕੇ, ਇਸ ਨਾਲ ਸਾਡਾ ਕੋਈ ਮਤਲਬ ਨਹੀਂ, ਅਸੀਂ ਤੇ ਗੁਰਦੇਵ ਦਾ ਹੁਕਮ ਮੰਨਣਾ ਹੈ, ਬਸ ਹੁਕਮ ਮੰਨ ਕੇ ਖੁਸ਼ੀ ਲੈਣੀ ਹੈ, ਬਚਨ ਮੰਨ ਕੇ ਖੁਸ਼ੀ ਲੈਣੀ ਹੈ। ਗੁਰੂ ਅੰਗਦ ਦੇਵ ਜੀ ਮਹਾਰਾਜ ਵਾਕਈ ਗੁਰੂ ਨਾਨਕ ਦੀ ਖੁਸ਼ੀ ਲੈ ਸਕੇ, ਗੁਰੂ ਨਾਨਕ ਦੀ ਪ੍ਰਸੰਨਤਾ ਦੇ ਪਾਤਰ ਬਣ ਸਕੇ। ਔਰ ਇਹ ਉਹਨਾਂ ਦਾ ਸ਼ਲੋਕ ਜੋ ਹੈ, ਉਹਨਾਂ ਦੇ ਕਿਰਦਾਰ ਨੂੰ ਹੀ ਸਾਹਮਣੇ ਉਜਾਗਰ ਕਰਦਾ ਹੈ ਕਿ ਚਾਕਰ ਲੱਗੇ ਚਾਕਰੀ ਨਾਲੇ ਗਾਰਬ ਵਾਦ। ਚਾਕਰ ਇੱਕ ਤੇ ਚਾਕਰੀ ਕਰੇ, ਸੇਵਾ ਕਰੇ, ਪਰ ਸੇਵਾ ਕਰਨ ਦੇ ਨਾਲ ਨਾਲ ਸੇਵਾ ਦਾ ਹੀ ਹੰਕਾਰ ਕਰੇ, ਗਰਬ ਪ੍ਰਗਟ ਕਰੇ। ਤੇ ਸਿਰਫ ਸੇਵਾ ਦਾ ਹੰਕਾਰ ਹੀ ਨਹੀਂ, ਗੱਲਾਂ ਕਰੇ ਘਣੇਰੀਆਂ, ਜ਼ਰੂਰਤ ਤੋਂ ਜ਼ਿਆਦਾ ਬੋਲ ਬੋਲੇ, ਜਿਨ੍ਹਾਂ ਬੋਲਾਂ ਦੀ ਲੋੜ ਹੀ ਨਹੀਂ ਉਹ ਬੋਲੇ, ਔਰ ਬੋਲਾਂ ਦੇ ਵਿੱਚ ਅਹੰਕਾਰ ਪ੍ਰਗਟ ਕਰੇ, ਗੱਲਾਂ ਕਰੇ ਘਣੇਰੀਆਂ, ਖਸਮ ਨਾ ਪਾਏ ਸਾਦ। ਇਹ ਮਾਲਕ ਦੀ ਖੁਸ਼ੀ ਨਹੀਂ ਲੈ ਸਕੇਗਾ, ਇਹ ਮਾਲਕ ਦੀ ਪ੍ਰਸੰਨਤਾ ਨਹੀਂ ਲੈ ਸਕੇਗਾ। ਫਿਰ ਕਿਸ ਤਰ੍ਹਾਂ ਲਵੇ? ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਆਪਣੇ ਆਪ ਨੂੰ ਗਵਾ ਕੇ, ਆਪਣੇ ਅਹੰਕਾਰ ਨੂੰ ਗਵਾ ਕੇ ਸੇਵਾ ਵਿੱਚ ਲੀਨ ਹੋਵੇ, ਤਾਂ ਕਿੱਥੇ ਜਾ ਕੇ ਅਧਿਆਤਮਕ ਮਾਣ ਪ੍ਰਾਪਤ ਕਰੇਗਾ, ਅਧਿਆਤਮਕ ਰਸ ਪ੍ਰਾਪਤ ਕਰੇਗਾ। ਨਾਨਕ ਜਿਸ ਨੂੰ ਲੱਗਾ ਤਿਸ ਮਿਲੇ, ਲੱਗਾ ਸੋ ਪਰਵਾਨ। ਜਿਸ ਦੀ ਸੇਵਾ ਵਿੱਚ ਇਹ ਲੱਗਿਆ ਹੈ, ਬਸ ਉਸ ਦੀ ਸੇਵਾ ਵਿੱਚ ਹੀ ਲੱਗ ਜਾਏ, ਪ੍ਰਵਾਨ ਹੋ ਜਾਏਗਾ, ਕਬੂਲ ਹੋ ਜਾਏਗਾ। ਉਹੀ ਪ੍ਰਵਾਨ ਹੈ ਜੋ ਜਿਸ ਦੀ ਸੇਵਾ ਵਿੱਚ ਲੱਗਾ ਹੈ, ਬਸ ਇੱਕ ਲੀਨ, ਇੱਕ ਅਵਸਥਾ ਬਣਾ ਕੇ ਸੇਵਾ ਕਰ ਰਿਹਾ ਹੈ। ਦੂਜਾ ਸ਼ਲੋਕ ਜੋ ਦੂਜੇ ਪਾਤਸ਼ਾਹ ਦਾ ਹੈ, ਉਹ ਇਹ ਹੈ, ਨਾਲ ਇਆਣੇ ਦੋਸਤੀ ਕਦੇ ਨਾ ਆਵੇ ਰਾਸ। ਕਹਿੰਦੇ ਨੇ ਦੁਸ਼ਮਣੀ ਤੇ ਮਿੱਤਰਤਾ ਬਰਾਬਰੀ ਦੇ ਤਲ ਤੇ ਚਾਹੀਦੀ ਹੈ।
ਅਗਰ ਤਲ ਬਰਾਬਰੀ ਦਾ ਨਹੀਂ ਤਾਂ ਅਕਸਰ ਦੇਖਣ ਦੇ ਚ ਆਇਆ ਹੈ, ਉਹ ਦੋਸਤੀ ਵੀ ਸਫਲ ਨਹੀਂ ਆਉਂਦੀ ਔਰ ਉਹ ਦੁਸ਼ਮਣੀ ਵੀ ਕਿਸੇ ਹੱਦ ਤੱਕ ਬੇਮਜ਼ਾ ਹੁੰਦੀ ਹੈ। ਇੱਕ ਕਮਜ਼ੋਰ ਤੇ ਤਾਕਤਵਰ ਦੀ ਦੁਸ਼ਮਣੀ ਬੇਮਾਨੀ ਹੈ। ਇੱਕ ਮੂਰਖ ਤੇ ਸਿਆਣੇ ਦੀ ਦੁਸ਼ਮਣੀ ਦਰਅਸਲ ਇਹ ਐਸੀ ਹੈ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਜੈਸੇ ਪਾਣੀ ਦੀ ਲਕੀਰ ਹੋਵੇ, ਉਹ ਕੋਈ ਠਹਿਰਦੀ ਥੋੜੀ ਹੈ। ਇਸ ਵਿੱਚ ਇਹ ਨਹੀਂ ਕਹਿ ਰਹੇ ਕਿ ਛੋਟੇ ਦਾ ਵੱਡੇ ਨਾਲ ਸੰਬੰਧ ਨਾ ਹੋਵੇ ਜਾਂ ਵੱਡੇ ਦਾ ਛੋਟੇ ਨਾਲ ਪਿਆਰ ਨਾ ਹੋਵੇ। ਮਹਾਰਾਜ ਕਹਿੰਦੇ ਜਿਸ ਨੂੰ ਕਹਿੰਦੇ ਨੇ ਮਿੱਤਰਤਾ, ਜਿਸ ਨੂੰ ਕਹਿੰਦੇ ਨੇ ਦੋਸਤੀ, ਉਹ ਤੇ ਬਰਾਬਰੀ ਦੇ ਹੀ ਤਲ ਤੇ ਹੁੰਦੀ ਹੈ। ਕੁਛ ਨਾ ਕੁਛ ਬਰਾਬਰੀ ਚਾਹੀਦੀ ਹੈ। ਅਸੀਂ ਦੇਖਦੇ ਹਾਂ ਕਿਧਰੇ ਦੋ ਪੁਰਸ਼ਾਂ ਦੇ ਧਨ ਦੀ ਬਰਾਬਰੀ ਤੇ ਨਹੀਂ, ਪਰ ਗੁਣਾਂ ਦੀ ਬਰਾਬਰੀ ਹੈ, ਦੋਸਤੀ ਹੋ ਸਕਦੀ ਹੈ। ਦੋ ਪੁਰਸ਼ਾਂ ਦੇ ਜ਼ਾਤ ਪਾਤ ਦੀ ਬਰਾਬਰੀ ਤੇ ਨਹੀਂ, ਪਰ ਕਲਾ ਤੇ ਗਿਆਨ ਦੀ ਬਰਾਬਰੀ ਹੋ ਸਕਦੀ ਹੈ, ਸਿਆਣਪ ਦੀ ਬਰਾਬਰੀ ਹੋ ਸਕਦੀ ਹੈ। ਕਿਉਂਕਿ ਵਰਗ ਸਿਰਫ ਧਨ ਦਾ ਨਹੀਂ, ਵਰਗ ਸਿਰਫ ਸੁਹੱਪਣ ਦਾ ਨਹੀਂ, ਤੇ ਵਰਗ ਸਿਰਫ ਸਿਆਣਪ ਦਾ ਹੀ ਨਹੀਂ, ਵਰਗ ਸਿਰਫ ਕਲਾ ਦਾ ਹੀ ਨਹੀਂ, ਅਨੇਕਾਂ ਵਰਗ ਨੇ। ਕਿਸੇ ਵੀ ਤਲ ਤੇ ਦੋ ਵਰਗ ਆਪਸ ਵਿੱਚ ਮੇਲ ਖਾਵਣ ਤੇ ਫਿਰ ਦੋਸਤੀ ਹੋ ਸਕਦੀ ਹੈ, ਪਰ ਕੋਈ ਵਰਗ ਮੇਲ ਨਹੀਂ ਖਾਂਦਾ। ਅਸੀਂ ਦੇਖਦੇ ਹਾਂ ਕ੍ਰਿਸ਼ਨ ਤੇ ਸੁਦਾਮੇ ਦੀ ਦੋਸਤੀ, ਇਹ ਠੀਕ ਹੈ ਕਿ ਧਨ ਕਰਕੇ ਸੁਦਾਮਾ ਤੇ ਕ੍ਰਿਸ਼ਨ ਦਾ ਕੋਈ ਮੇਲ ਨਹੀਂ। ਉਹ ਰਾਜਾ ਹੈ, ਇਸ ਦੇ ਕੋਲ ਕੁਝ ਵੀ ਨਹੀਂ, ਰਹਿਣ ਦੀ ਚੰਗੀ ਕੁਟੀਆ ਵੀ ਨਹੀਂ। ਉਹ ਕੰਚਨ ਦੇ ਮਹਿਲ ਤੇ ਮੋਤੀਆਂ ਦੇ ਅੰਬਾਰ ਵਿੱਚ ਰਹਿ ਰਿਹਾ ਹੈ, ਇਹਦੇ ਕੋਲ ਦੋ ਵਕਤ ਦੀ ਰੋਟੀ ਵੀ ਨਹੀਂ। ਲੇਕਿਨ ਇਤਿਹਾਸ ਸਾਖੀ ਹੈ, ਦੋਸਤੀ ਬੜੀ ਗੂੜ੍ਹੀ, ਮਿੱਤਰਤਾ ਬੜੀ ਗੂੜ੍ਹੀ। ਤੇ ਜਗਤ ਦੇ ਤਮਾਮ ਰਹਿਬਰੀ ਪੁਰਸ਼ ਕਹਿੰਦੇ ਨੇ ਮਿੱਤਰਤਾ ਉੱਥੇ ਗੂੜ੍ਹੀ ਆਉਂਦੀ ਹੈ ਜਿੱਥੇ ਬਰਾਬਰੀ ਦਾ ਤਲ ਹੋਵੇ। ਤੋ ਕੁਛ ਨਾ ਕੁਛ ਬਰਾਬਰੀ ਦਾ ਤਲ ਹੈ, ਉਹ ਕੀ ਹੈ? ਗਿਆਨ ਦਾ ਤਲ ਦੋਹਾਂ ਦਾ ਬਰਾਬਰ ਹੈ। ਜੋ ਕ੍ਰਿਸ਼ਨ ਕੋਲ ਗਿਆਨ ਹੈ ਉਹ ਸੁਦਾਮੇ ਕੋਲ ਵੀ ਹੈ। ਜਿਹੜੇ ਦੈਵੀ ਗੁਣ ਕ੍ਰਿਸ਼ਨ ਦੇ ਕੋਲ ਨੇ ਉਹ ਸੁਦਾਮੇ ਕੋਲ ਵੀ ਨੇ। ਜਿਹੜੀ ਲੰਬੀ ਸੂਝ ਸਮਝ ਕ੍ਰਿਸ਼ਨ ਕੋਲ ਹੈ ਉਹ ਲੰਬੀ ਸੂਝ ਸਮਝ ਸੁਦਾਮੇ ਕੋਲ ਵੀ ਹੈ। ਜੋ ਅਣਖ ਤੇ ਸੂਰਬੀਰਤਾ ਕ੍ਰਿਸ਼ਨ ਕੋਲ ਹੈ ਉਹ ਅਣਖ ਸੁਦਾਮੇ ਕੋਲ ਵੀ ਹੈ। ਗਿਆ ਜ਼ਰੂਰ ਹੈ, ਮੁਫਲਿਸ ਜ਼ਰੂਰ ਸੀ, ਪਰ ਜ਼ਬਾਨ ਤੋਂ ਮੰਗਿਆ ਨਹੀਂ ਇਸਨੇ। ਇਹ ਅਣਖ ਹੈ। ਔਰ ਜਿੱਥੇ ਇਸ ਤਰ੍ਹਾਂ ਦੀ ਅਣਖ ਦੀ ਬਰਾਬਰੀ ਹੋਵੇ, ਸੂਰਬੀਰਤਾ ਦੀ ਬਰਾਬਰੀ ਹੋਵੇ, ਦੈਵੀ ਗੁਣਾਂ ਦੀ ਬਰਾਬਰੀ ਹੋਵੇ, ਗਿਆਨ ਦੀ ਬਰਾਬਰੀ ਹੋਵੇ, ਇਤਨੀ ਬਰਾਬਰੀ ਸੀ, ਕੀ ਹੋਇਆ ਜੇ ਧਨ ਦੀ ਬਰਾਬਰੀ ਨਹੀਂ? ਕੀ ਹੋਇਆ ਜੇ ਰਾਜ ਪਾਠ ਦੀ ਬਰਾਬਰੀ ਨਹੀਂ? ਦੋਸਤੀ ਉੱਥੇ ਹੀ ਗੂੜ੍ਹੀ ਹੋਵੇਗੀ ਜਿੱਥੇ ਕੁਛ ਨਾ ਕੁਛ ਬਰਾਬਰ ਹੈ।
ਇੱਕ ਬੱਚੇ ਤੇ ਬੁੱਢੇ ਦੀ ਵੀ ਦੋਸਤੀ ਹੋ ਸਕਦੀ ਹੈ ਅਗਰ ਅੰਦਰੂਨੀ ਗਿਆਨ ਦੀ ਬਰਾਬਰੀ ਹੋ ਜਾਏ, ਸਿਆਣਪ ਦੀ ਜੋ ਹੈ ਬਰਾਬਰੀ ਹੋ ਜਾਏ। ਔਰ ਐਸਾ ਵੀ ਹੋ ਸਕਦਾ ਹੈ ਕਿ ਦੋ ਬੁੱਢਿਆਂ ਦੇ ਵਿੱਚ ਵੀ ਦੋਸਤੀ ਨਾ ਹੋਵੇ। ਇੱਕ ਬੁੱਢਾ ਬਹੁਤ ਸਿਆਣਾ ਹੈ, ਆਲਮ ਹੈ, ਔਰ ਇੱਕ ਕੁਬੱਡ ਹੈ, ਮੂੜ ਹੈ, ਨਹੀਂ ਹੋਵੇਗੀ, ਮੁਸ਼ਕਿਲ ਹੈ। ਹੂ ਬਹੂ ਇਹੀ ਗੱਲ ਗੁਰੂ ਅੰਗਦ ਦੇਵ ਜੀ ਮਹਾਰਾਜ ਫਰਮਾਨ ਪਏ ਕਰਦੇ ਨੇ ਕਿ ਮਿੱਤਰਤਾ ਲਈ ਕੁਛ ਨਾ ਕੁਛ ਬਰਾਬਰੀ ਦਾ ਵਰਗ ਚਾਹੀਦਾ ਹੈ, ਵਰਨਾ ਮਿੱਤਰਤਾ ਹੋਣੀ ਬਹੁਤ ਔਖੀ ਹੈ, ਬਹੁਤ ਔਖੀ ਹੈ। ਤੋ ਸਤਿਗੁਰੂ ਦੇਵ ਜੀ ਮਹਾਰਾਜ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਇਹ ਵਾਕ, ਆਪ ਕਹਿੰਦੇ ਨੇ ਕਿ ਮਿੱਤਰਤਾ ਲਈ ਬਰਾਬਰੀ ਦਾ ਤਲ ਚਾਹੀਦਾ ਹੈ। ਜੋ ਜੀ ਹੋਏ ਸੋ ਉਗਵੇ, ਮੋਕਾ ਕਿਆ ਵਾਉ, ਬੀਜੇ ਬਿਖ ਮੰਗੇ ਅੰਮ੍ਰਿਤ, ਵੇਖੋ ਏਵ ਨਿਆਉ, ਨਾਲ ਇਆਣੇ ਦੋਸਤੀ ਵੱਡਾ ਰੋਸੋ ਨੇਹੁ, ਪਾਣੀ ਅੰਦਰ ਲੀਕ ਜਿਉ ਤਿਸ ਦਾ ਥਾਉ ਨਾ ਥਿਉ। ਬੜੇ ਕੀਮਤੀ ਉਦਾਹਰਣ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਦਿੱਤੇ ਨੇ। ਦੋਸਤੀ ਦੀ ਰੂਪ ਰੇਖਾ ਬਿਆਨ ਕਰਨ ਤੋਂ ਪਹਿਲੇ ਆਪ ਕਹਿੰਦੇ ਨੇ ਕਿ ਮਨੁੱਖ ਦੇ ਅੰਤਿਸ਼ਕਰਨ ਦੇ ਵਿੱਚ ਜੋ ਕੁਝ ਆਉਂਦਾ ਹੈ, ਜ਼ਬਾਨ ਉਹੀ ਕੁਝ ਪ੍ਰਗਟ ਕਰਦੀ ਹੈ। ਇਹ ਨਹੀਂ ਕਿ ਜ਼ਬਾਨ ਨੇ ਜੋ ਕੁਝ ਕਹਿ ਦਿੱਤਾ ਹੈ ਤੇ ਮਨੁੱਖ ਇਹ ਆਖੇ ਨਹੀਂ ਇਹ ਮੇਰੇ ਅੰਦਰ ਨਹੀਂ ਸੀ, ਮੈਂ ਐਵੇਂ ਹੀ ਕੱਢ ਦਿੱਤਾ ਹੈ। ਨਹੀਂ, ਐਵੇਂ ਤੇ ਨਿਕਲ ਹੀ ਨਹੀਂ ਸਕਦਾ। ਜ਼ਬਾਨ ਜੋ ਬਿਆਨ ਕਰਦੀ ਹੈ ਇਹ ਬੈਖਰੀ ਹੈ। ਇਸ ਤੋਂ ਪਹਿਲੇ ਇਹ ਬੋਲ ਕੰਠ ਦੇ ਚ ਆਉਂਦੇ ਨੇ, ਇਹਨੂੰ ਮਧਮਾ ਕਹਿੰਦੇ ਨੇ। ਇਸ ਤੋਂ ਪਹਿਲੇ ਇਹ ਬੋਲ ਹਿਰਦੇ ਦੇ ਚ ਆਉਂਦੇ ਨੇ, ਇਹਨੂੰ ਪਸੰਤੀ ਕਹਿੰਦੇ ਨੇ। ਔਰ ਇਸ ਤੋਂ ਪਹਿਲੇ ਇਹ ਬੋਲ ਨਾਭੀ ਦੇ ਚ ਆਉਂਦੇ ਨੇ, ਇਸ ਨੂੰ ਪਰਾ ਕਹਿੰਦੇ ਨੇ। ਪਰਾ, ਪਸੰਤੀ, ਮਧਮਾ, ਬੈਖਰੀ। ਹੁਣ ਜ਼ਬਾਨ ਚੋਂ ਬੋਲ ਪ੍ਰਗਟ ਹੋ ਗਏ ਤੇ ਬੰਦਾ ਆਖੇ ਮੇਰੇ ਅੰਦਰ ਹੀ ਨਹੀਂ ਸਨ, ਮੈਂ ਐਵੇਂ ਕਹਿ ਦਿੱਤੇ ਨੇ, ਤੇ ਮਿੱਤਰਾ ਤੂੰ ਬੁਰਾ ਨਾ ਮਨਾਈ। ਪਰ ਸਵਾਲ ਪੈਦਾ ਹੁੰਦਾ ਹੈ, ਅੰਦਰ ਨਹੀਂ ਤਾਂ ਜ਼ਬਾਨ ਬਿਆਨ ਹੀ ਨਹੀਂ ਕਰ ਸਕਦੀ, ਪ੍ਰਗਟ ਹੀ ਨਹੀਂ ਹੋ ਸਕਦੇ। ਸਾਹਿਬ ਗੁਰੂ ਅੰਗਦ ਦੇਵ ਜੀ ਮਹਾਰਾਜ ਇਹ ਜਾਣਕਾਰੀ ਦੇ ਰਹੇ ਨੇ ਕਿ ਜਿਸ ਵਕਤ ਜਿਹੜੇ ਬੋਲ ਜ਼ਬਾਨ ਚੋਂ ਨਿਕਲੇ ਨੇ, ਕਮ ਸੇ ਕਮ ਉਸ ਵਕਤ ਤੇ ਉਹ ਬੋਲ ਅੰਦਰ ਸਨ, ਵਰਨਾ ਨਿਕਲ ਹੀ ਨਾ ਸਕਦੇ। ਟੰਕੀ ਦੇ ਵਿੱਚ ਪਾਣੀ ਨਹੀਂ ਤਾਂ ਟੂਟੀ ਦੇ ਰਾਹੀਂ ਨਿਕਲੇਗਾ ਨਹੀਂ। ਟੰਕੀ ਜੋ ਹੈ ਉਹ ਤੇ ਨਾਭੀ ਹੈ ਔਰ ਇਹ ਟੂਟੀ ਜ਼ਬਾਨ ਹੈ। ਇਹਨੂੰ ਖੋਲਾਂਗੇ ਤਾਂ ਅੰਦਰ ਦਾ ਪਾਣੀ ਹੀ ਬਾਹਰ ਆਵੇਗਾ। ਅੰਦਰ ਗੰਧ ਹੈ ਤਾਂ ਬੋਲ ਗੰਦੇ ਨਿਕਲਣਗੇ, ਅੰਦਰ ਸਵੱਛਤਾ ਹੈ ਤਾਂ ਬੋਲ ਪਾਵਨ ਨਿਕਲਣਗੇ, ਪਵਿੱਤਰ ਨਿਕਲਣਗੇ। ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਫਰਮਾਨ, ਜੋ ਜੀ ਹੋਏ ਸੋ ਉਗਵੇ, ਮੋਹਕਾ ਕਿਆ ਵਾਹ।
ਜੋ ਕੁਛ ਮਨੁੱਖ ਦੇ ਜੀਭ ਦੇ ਚ ਆਉਂਦਾ ਹੈ, ਉਹੀ ਮੂੰਹ ਚੋਂ ਨਿਕਲਦਾ ਹੈ, ਉਹੀ ਹਵਾ ਦੀ ਤਰ੍ਹਾਂ ਉਹ ਬੋਲ ਜੋ ਹੈ ਨਿਕਲਦੇ ਨੇ। ਬੀਜੇ ਬਿਖ ਮੰਗੇ ਅੰਮ੍ਰਿਤ, ਵੇਖੋ ਇਹ ਨਿਆਉ। ਇਨਸਾਫ ਦੀ ਗੱਲ ਵੇਖੋ, ਸਾਹਿਬ ਗੁਰੂ ਅੰਗਦ ਦੇਵ ਜੀ ਕਹਿੰਦੇ ਨੇ, ਬੀਜਦਾ ਜ਼ਹਿਰ ਹੈ, ਮੰਗਦਾ ਅੰਮ੍ਰਿਤ ਹੈ। ਬੋਲਦਾ ਕੌੜਾ ਹੈ, ਚਾਹੁੰਦਾ ਦੋਸਤੀ ਹੈ, ਮਿੱਤਰਤਾ। ਬੋਲਦਾ ਰੁੱਖਾ ਹੈ ਤੇ ਚਾਹੁੰਦਾ ਮੇਰੀ ਦੋਸਤੀ ਹੋਵੇ। ਕੌੜੇ ਬੋਲਣ ਵਾਲੇ ਮਨੁੱਖ ਦੀ ਜਗਤ ਵਿੱਚ ਕਿਧਰੇ ਵੀ ਦੋਸਤੀ ਨਹੀਂ ਹੁੰਦੀ। ਹਾਂ, ਦੁਸ਼ਮਣੀ ਤੇ ਵੱਧ ਸਕਦੀ ਹੈ, ਦੋਸਤੀ ਨਹੀਂ, ਮਿੱਤਰਤਾ ਨਹੀਂ। ਇਸ ਵਾਸਤੇ ਸਾਹਿਬ ਕਹਿੰਦੇ, ਦੇਖੋ ਇਹ ਨਿਆਉ, ਬੀਜਦਾ ਜ਼ਹਿਰ ਹੈ, ਮੰਗਦਾ ਅੰਮ੍ਰਿਤ ਹੈ, ਨੀਅਤ ਭੈੜੀ ਹੈ ਔਰ ਫਲ ਚੰਗੇ ਮੰਗਦਾ ਹੈ। ਮਹਾਰਾਜ ਕਹਿੰਦੇ, ਇਸ ਤਰ੍ਹਾਂ ਦਾ ਜੋ ਮਨੁੱਖ ਹੈ ਤੇ ਦੂਸਰੇ ਤਲ ਤੇ ਕੋਈ ਸਿਆਣਾ ਹੋਵੇ, ਦੋਸਤੀ ਨਿਭੇਗੀ ਨਹੀਂ। ਇਸ ਤਰ੍ਹਾਂ ਦਾ ਜੋ ਇਆਣਾ ਮਨੁੱਖ ਹੈ, ਨਾਦਾਨ ਮਨੁੱਖ ਹੈ, ਉਸ ਦੇ ਨਾਲ ਕਿਸ ਤਰ੍ਹਾਂ ਦੋਸਤੀ ਨਿਭੇਗੀ ਜਿਸ ਦੀ ਨੀਅਤ ਠੀਕ ਨਹੀਂ, ਜਿਸ ਦੇ ਅੰਦਰ ਬੋਲ ਕੌੜੇ ਨੇ। ਨਾਲ ਇਆਣੇ ਦੋਸਤੀ ਕਦੇ ਨਾ ਆਵੇ ਰਾਸ, ਜਿਹਾ ਜਾਣੇ ਤੇਹੋ ਵਰਤੇ, ਵੇਖੋ ਕੋ ਨਿਰਜਾਸ। ਮਹਾਰਾਜ ਕਹਿੰਦੇ, ਨਿਰਣਾ ਕਰਕੇ ਵੇਖ ਲਓ ਕਿ ਇਆਣੇ ਨਾਲ ਵੱਡੇ ਦੀ ਦੋਸਤੀ ਨਿਭੇਗੀ ਨਹੀਂ। ਇੱਕ ਅੱਸੀ ਸਾਲ ਦਾ ਬੁੱਢਾ ਹੈ, ਇੱਕ ਪੰਜ ਸਾਲ ਦਾ ਬੱਚਾ ਹੈ, ਦੋਸਤੀ ਨਹੀਂ ਹੋ ਸਕਦੀ। ਸੰਬੰਧ ਹੋ ਸਕਦਾ ਹੈ ਪਿਤਾ ਪੁੱਤਰ ਦਾ, ਸੰਬੰਧ ਹੋ ਸਕਦਾ ਹੈ ਪੋਤਰੇ ਤੇ ਦਾਦੇ ਦਾ, ਦੋਸਤੀ ਨਹੀਂ ਹੋ ਸਕਦੀ, ਮਿੱਤਰਤਾ ਨਹੀਂ ਹੋ ਸਕਦੀ। ਮਿੱਤਰਤਾ ਤੋਂ ਮੁਰਾਦ ਹੈ ਇੱਕ ਮਿੱਕ ਹੋ ਜਾਣਾ। ਤਾਂ ਉਸ ਪੰਜ ਸਾਲ ਦੇ ਬੱਚੇ ਦਾ ਔਰ ਉਸ ਅੱਸੀ ਸਾਲ ਦੇ ਬੁੱਢੇ ਦਾ ਕੋਈ ਵੀ ਵਰਗ ਮੇਲ ਨਹੀਂ ਖਾਂਦਾ, ਕਿਸੇ ਤਰ੍ਹਾਂ ਦਾ ਵੀ ਮੇਲ ਨਹੀਂ ਜੁੜਦਾ, ਨਾ ਗੁਣ ਦਾ, ਕਲਾ ਦਾ, ਸਿਆਣਪ ਦਾ, ਬੋਲਾਂ ਦਾ, ਕੁਝ ਵੀ ਤੇ ਤਾਲਮੇਲ ਨਹੀਂ ਬੈਠਦਾ। ਸੋਚਣੀ ਦਾ ਮੂਲ ਗੱਲ ਤੇ ਸੋਚਣੀ ਦੀ ਹੈ। ਤੋ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ ਨੇ, ਜੈਸੇ ਇੱਕ ਬਿਰਧ ਤੇ ਇੱਕ ਇਆਣਾ ਨਾਦਾਨ ਬੱਚਾ ਦੋਸਤੀ ਨਹੀਂ ਹੋ ਸਕਦੀ, ਇਸ ਤਰ੍ਹਾਂ ਮੂਰਖ ਤੇ ਸਿਆਣਾ ਇਹ ਵੀ ਇਸ ਤਰ੍ਹਾਂ ਨੇ, ਇੱਕ ਬਜ਼ੁਰਗ ਹੈ, ਇੱਕ ਨਾਦਾਨ ਹੈ। ਇੱਥੇ ਉਮਰ ਕਰਕੇ ਇਆਣਾ ਤੇ ਵੱਡਪਣਾ ਨਹੀਂ ਲੈਣਾ। ਉਹੀ ਬਜ਼ੁਰਗ ਹੈ, ਵੱਡਾ ਹੈ, ਮਹਾਨ ਹੈ, ਜਿਸ ਦੀ ਅਕਲ ਮਹਾਨ ਹੈ। ਉਹੀ ਇਆਣਾ ਹੈ, ਨਾਦਾਨ ਹੈ, ਜੋ ਸਰੀਰ ਤੋਂ ਤੇ ਕੰਮ ਲੈਂਦਾ ਹੈ, ਅਕਲ ਤੋਂ ਨਹੀਂ ਲੈਂਦਾ, ਵਿਚਾਰ ਤੋਂ ਨਹੀਂ ਲੈਂਦਾ। ਜਿਹਦੇ ਬੋਲਾਂ ਨਾਲ ਅਕਲ ਨਹੀਂ, ਇਆਣਾ ਹੈ। ਜਿਹਦੇ ਵੇਖਣ ਦੇ ਵਿੱਚ ਅਕਲ ਨਹੀਂ, ਸਿਰਫ ਅੱਖ ਵੇਖ ਰਹੀ ਹੈ, ਅੱਖ ਦੇ ਰਾਹੀਂ ਅਕਲ ਨਹੀਂ ਵੇਖ ਰਹੀ, ਇਆਣਾ ਹੈ। ਸਿਰਫ ਕੰਨ ਸੁਣ ਰਹੇ ਨੇ ਤੇ ਸਰੋਤ ਦੇ ਵਿੱਚ ਅਕਲ ਸਮਿਲਿਤ ਨਹੀਂ, ਤਾਂ ਇਹ ਇਆਣਾ ਹੈ। ਸਿਰਫ ਜ਼ਬਾਨ ਬੋਲ ਰਹੀ ਹੈ ਪਰ ਇਸ ਬੋਲਣ ਦੇ ਵਿੱਚ ਅਕਲ ਨਹੀਂ, ਤਾਂ ਇਹ ਇਆਣੇ ਦੇ ਬੋਲ ਨੇ। ਔਰ ਜਿਤਨਾ ਅਸੀਂ ਦੇਖਦੇ ਹਾਂ ਸਰੀਰਕ ਤਲ ਤੇ ਕਮ ਉਮਰ ਮਨੁੱਖ ਹੁੰਦਾ ਹੈ, ਮਾਸੂਮ ਬੱਚਾ ਹੈ, ਉਹਦੇ ਵੇਖਣ ਦੇ ਵਿੱਚ ਅਕਲ ਨਹੀਂ ਹੈ, ਅਗਰ ਅਕਲ ਹੋਵੇ ਤਾਂ ਅੱਗ ਦੇ ਵਿੱਚ ਹੱਥ ਪਾਉਣ ਦਾ ਮਤਲਬ ਹੀ ਨਹੀਂ ਹੈ। ਉਹਦੇ ਬੋਲਣ ਦੇ ਵਿੱਚ ਅਕਲ ਨਹੀਂ ਹੈ, ਉਹਦੇ ਸੁਣਨ ਦੇ ਵਿੱਚ ਅਕਲ ਨਹੀਂ ਹੈ, ਉਹਦੇ ਚੱਲਣ ਦੇ ਵਿੱਚ ਅਕਲ ਨਹੀਂ ਹੈ, ਉਹਦੇ ਕਰਨ ਦੇ ਵਿੱਚ ਅਕਲ ਨਹੀਂ ਹੈ। ਤੇ ਜਿਸ ਦੇ ਕਿਸੇ ਵੀ ਕਰਮ ਦੇ ਨਾਲ ਅਕਲ ਜੁੜੀ ਹੋਈ ਨਹੀਂ ਤੇ ਜਿਸ ਦੇ ਸਾਰੇ ਕਰਮਾਂ ਦੇ ਨਾਲ ਅਕਲ ਜੁੜੀ ਹੋਵੇ, ਇਸ ਤਰ੍ਹਾਂ ਦੇ ਦੋ ਮਨੁੱਖਾਂ ਦੀ ਦੋਸਤੀ ਨਹੀਂ ਹੋਵੇਗੀ, ਮਿੱਤਰਤਾ ਨਹੀਂ ਹੋਵੇਗੀ। ਮਹਾਰਾਜ ਕਹਿੰਦੇ, ਨਾਲ ਇਆਣੇ ਦੋਸਤੀ ਕਦੇ ਨਾ ਆਵੇ ਰਾਸ, ਜਿਹਾ ਜਾਣੇ ਤੇਹੋ ਵਰਤੇ ਵੇਖੋ ਕੋ ਨਿਰਦਾਸ। ਈਰਾਨ ਦੇ ਸੂਫੀ ਸੰਤ ਨੇ ਤੇ ਸਾਫ਼ ਕਹਿ ਦਿੱਤਾ, ਬਜ਼ੁਰਗੀ ਬਾ ਅਕਲ ਅਸਤ ਨ ਕੇ ਬਾ ਸਾਲ, ਤਵੰਗਰੀ ਬਾ ਦਿਲ ਅਸਤ ਨ ਕੇ ਬਾ ਮਾਲ। ਬਜ਼ੁਰਗੀ ਅਕਲ ਤੋਂ ਨਾਪਣੀ ਚਾਹੀਦੀ ਹੈ, ਉਮਰ ਤੋਂ ਨਹੀਂ। ਇਹ ਕਿੰਨੇ ਸਾਲ ਦਾ ਹੈ, ਸਾਲਾਂ ਨੂੰ ਸਾਹਮਣੇ ਰੱਖ ਕੇ ਕਿਸੇ ਨੂੰ ਬਜ਼ੁਰਗੀ ਦਾ ਲਕਬ ਦੇਣ ਦੀ ਲੋੜ ਨਹੀਂ, ਉਹਦੀ ਅਕਲ ਨਾਪਣੀ ਚਾਹੀਦੀ ਹੈ, ਇਹਦੀ ਸੋਚਣੀ ਕਿਤਨੀ ਬੁਲੰਦ ਹੈ। ਫਿਰ ਅਮੀਰੀ ਨੂੰ ਨਾਪਣਾ ਹੈ ਤਾਂ ਉਹਦੀ ਮਹਿਲ ਮਾੜੀਆਂ ਨਾਪਣ ਦੀ ਲੋੜ ਨਹੀਂ, ਉਹਦੀ ਧਨ ਸੰਪਦਾ ਨੂੰ ਤੋਲਣ ਦੀ ਲੋੜ ਨਹੀਂ। ਤਵੰਗਰੀ ਬਾ ਦਿਲ ਅਸਤ ਨ ਕੇ ਬਾ ਮਾਲ। ਤਵੰਗਰੀ ਜੋ ਅਮੀਰੀ ਹੈ ਉਹ ਦਿਲ ਨੂੰ ਨਾਪੋ ਕਿ ਇਸ ਦਾ ਦਿਲ ਕਿੰਨਾ ਕੁ ਵੱਡਾ ਹੈ। ਅਰਬਾਂ ਖਰਬਾਂ ਦੀ ਸੰਪਦਾ ਦਾ ਮਾਲਕ ਹੈ, ਦਿਲ ਇਤਨਾ ਛੋਟਾ ਹੈ ਕਿ ਉਹਦੇ ਚ ਭਰਾ ਲਈ ਵੀ ਥਾਂ ਕੋਈ ਨਹੀਂ, ਮਾਂ ਬਾਪ ਲਈ ਵੀ ਜਗ੍ਹਾ ਕੋਈ ਨਹੀਂ। ਉਸ ਦੀ ਧਨ ਦੌਲਤ, ਉਹਦੀ ਸ਼ੋਹਰਤ, ਉਸ ਦੇ ਦੁਨਿਆਵੀ ਸੁੱਖ, ਉਹਦੇ ਚ ਉਹ ਮਾਂ ਬਾਪ ਨੂੰ ਵੀ ਹਿੱਸਾਦਾਰ ਬਣਾਉਣ ਨੂੰ ਰਾਜ਼ੀ ਨਹੀਂ, ਭਰਾ ਨੂੰ ਵੀ ਨੇੜੇ ਢੁਕਾਂਦਾ ਨਹੀਂ। ਤੋ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਇਹਨੂੰ ਅਮੀਰ ਆਖਣ ਦੀ ਲੋੜ ਨਹੀਂ, ਇਹਦਾ ਤੇ ਦਿਲ ਬਹੁਤ ਛੋਟਾ ਹੈ, ਦਿਲ ਬਹੁਤ ਛੋਟਾ ਹੈ। ਜਿਸ ਦਾ ਦਿਲ ਵੱਡਾ ਹੋਵੇ, ਦੌਲਤ ਥੋੜੀ ਹੈ, ਧਨ ਸੰਪਦਾ ਥੋੜੀ ਹੈ, ਪਰ ਦਿਲ ਬਹੁਤ ਵੱਡਾ ਹੈ। ਬਸ ਇਸੇ ਨੂੰ ਹੀ ਅਮੀਰ ਕਹਿੰਦੇ ਨੇ। ਬਾਬਾ ਫਰੀਦ ਕਹਿੰਦੇ ਨੇ, ਅਣਹੋਂਦਾ ਆਪ ਵੰਡਾਏ, ਕੋਈ ਐਸਾ ਭਗਤ ਸਦਾ ਹੈ। ਬਾਬਾ ਫਰੀਦ ਹੈ ਤੇ ਇਸ ਦੇ ਕੋਲ ਅੱਧੀ ਰੋਟੀ ਤੇ ਭੁੱਖ ਇਸ ਨੂੰ ਪੂਰੀ ਲੱਗੀ ਹੋਈ ਹੈ, ਪਰ ਅੱਧੀ ਦੇ ਚੋਂ ਵੀ ਅੱਧੀ ਵੰਡ ਦਿੱਤੀ ਹੈ। ਅਣਹੋਂਦਾ ਆਪ ਵੰਡਾਏ, ਹੈ ਨਹੀਂ ਫਿਰ ਵੀ ਵੰਡ ਰਿਹਾ ਹੈ। ਭੁੱਖ ਪੂਰੀ ਲੱਗੀ ਹੋਈ ਹੈ, ਰੋਟੀ ਅੱਧੀ ਹੈ, ਫਿਰ ਵੀ ਅੱਧੀ ਵੰਡ ਕੇ ਦੇ ਰਿਹਾ ਹੈ। ਬਾਬਾ ਫਰੀਦ ਕਹਿੰਦੇ, ਮੈਂ ਇਸ ਭਗਤ ਤੋਂ ਸਦਕੇ ਜਾਨਾ, ਇਹ ਤੇ ਧਾਰਮਿਕ ਮਨੁੱਖ ਹੈ, ਇਹ ਤੇ ਅਮੀਰ ਹੈ, ਇਹ ਤੇ ਮਹਾਨ ਅਮੀਰ ਮਨੁੱਖ ਹੈ, ਪਰ ਅਰਬਾਂ ਖਰਬਾਂ ਦੀ ਜਾਇਦਾਦ ਹੈ ਤੇ ਫਿਰ ਵੀ ਭਰਾ ਦੇ ਮੂੰਹ ਦਾ ਟੁੱਕਰ ਖੋ ਰਿਹਾ ਹੈ।
ਪੜੋਸੀ ਦੇ ਮੂੰਹ ਦੀ ਰੋਟੀ ਖੋਹ ਰਿਹਾ ਹੈ, ਇਹਨੂੰ ਅਮੀਰ ਕਹਿਣਾ ਅਮੀਰੀ ਦੀ ਤੋਹੀਨ ਹੈ, ਇਹਨੂੰ ਦੌਲਤਮੰਦ ਕਹਿਣਾ ਦਰਅਸਲ ਧਨਵਾਨ ਦੀ ਤੋਹੀਨ ਹੈ। ਇਸ ਵਾਸਤੇ ਇਹ ਫਕੀਰ ਕਹਿੰਦਾ ਹੈ, ਤਵੰਗਰੀ ਬਾ ਦਿਲ ਅਸਤ ਨ ਕੇ ਬਾ ਮਾਲ। ਮਾਲ ਅਸਬਾਬ ਤੋਂ ਅਮੀਰੀ ਨਹੀਂ, ਦਿਲ ਤੋਂ ਹੈ ਕਿ ਇਸ ਦਾ ਦਿਲ ਕਿੰਨਾ ਕੁ ਵੱਡਾ ਹੈ। ਤੋ ਸਾਹਿਬ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਜੋ ਹੈ ਫਰਮਾਨ, ਬਜ਼ੁਰਗੀ ਜਿਹੜੀ ਹੈ ਉਹ ਅਕਲ ਤੋਂ ਹੈ। ਦੋ ਅਕਲਮੰਦ ਮਨੁੱਖਾਂ ਵਿੱਚ ਦੋਸਤੀ ਹੋ ਸਕਦੀ ਹੈ, ਮੂਰਖ ਤੇ ਅਕਲਮੰਦ ਦੀ ਦੋਸਤੀ ਬਹੁਤ ਲੰਬੀ ਨਹੀਂ ਚੱਲ ਸਕਦੀ। ਨਾਲ ਇਆਣੇ ਦੋਸਤੀ ਕਦੇ ਨਾ ਆਵੇ ਰਾਸ, ਜਿਹਾ ਜਾਣੇ ਤੇਹੋ ਵਰਤੇ ਵੇਖੋ ਕੋ ਨਿਰਜਾਸ। ਫਿਰ ਗੁਰੂ ਅੰਗਦ ਦੇਵ ਜੀ ਇੱਕ ਹੋਰ ਉਦਾਹਰਣ ਦਿੰਦੇ ਨੇ, ਵਸਤੂ ਅੰਦਰ ਵਸਤ ਸਮਾਵੇ ਦੂਜੀ ਹੋਵੇ ਪਾਸ। ਇੱਕ ਭਾਂਡੇ ਵਿੱਚ ਜੋ ਵਸਤੂ ਪਈ ਹੋਈ ਹੈ ਤੇ ਉਸ ਦੇ ਵਿੱਚ ਵਿਪਰੀਤ ਕੋਈ ਦੂਸਰੀ ਵਸਤੂ ਅਸੀਂ ਪਾਣਾ ਚਾਹੁੰਦੇ ਹਾਂ ਤਾਂ ਤਾਂ ਹੀ ਪੈ ਸਕੇਗੀ, ਪਹਿਲੇ ਪਈ ਹੋਈ ਕੱਢ ਦਈਏ। ਇੱਕ ਭਾਂਡੇ ਵਿੱਚ ਸ਼ਰਾਬ ਪਈ ਹੈ, ਉਸ ਵਿੱਚ ਦੁੱਧ ਪਾਣਾ ਹੈ ਤਾਂ ਸ਼ਰਾਬ ਕੱਢਣੀ ਪਏਗੀ। ਉਸੇ ਭਾਂਡੇ 'ਚ ਅਗਰ ਸ਼ਰਾਬ ਪਾ ਦਿੱਤੀ ਤਾਂ ਦੁੱਧ ਦੁੱਧ ਨਹੀਂ ਰਹੇਗਾ, ਸ਼ਰਾਬ ਸ਼ਰਾਬ ਨਹੀਂ ਰਹੇਗੀ। ਦਰਅਸਲ ਪਈ ਹੋਈ ਵਸਤੂ ਇੱਕ ਪਾਸੇ ਕੱਢਣੀ ਪਏਗੀ। ਇਸ ਨੂੰ ਕਹਿੰਦੇ ਨੇ ਸਜਾਤੀ ਮੇਲ ਹੁੰਦਾ ਹੈ, ਵਿਜਾਤੀ ਮੇਲ ਹੁੰਦਾ ਹੀ ਨਹੀਂ। ਰੋਸ਼ਨੀ ਵਿੱਚ ਰੋਸ਼ਨੀ ਸਮਾ ਸਕਦੀ ਹੈ, ਰੋਸ਼ਨੀ ਤੇ ਅੰਧਕਾਰ ਦਾ ਕੋਈ ਮੇਲ ਨਹੀਂ। ਪਾਣੀ ਵਿੱਚ ਪਾਣੀ ਸਮਾ ਸਕਦਾ ਹੈ, ਪਾਣੀ ਤੇ ਤੇਲ ਦਾ ਕੋਈ ਮੇਲ ਨਹੀਂ। ਅਗਰ ਮਿਲਾ ਦਿੱਤਾ ਤੇਲ ਵੱਖ ਦਿਖਾਈ ਦੇਗਾ, ਉਹ ਇੱਕ ਮਿੱਕ ਨਹੀਂ ਹੋ ਸਕਣਗੇ, ਕਿਉਂਕਿ ਦੋਵੇਂ ਵਿਰੋਧੀ ਨੇ। ਦੇਖਣ ਨੂੰ ਸਾਨੂੰ ਹੀ ਦਿਖਾਈ ਦੇਗਾ ਕਿ ਇੱਕ ਮਿੱਕ ਨੇ, ਪਰ ਫਿਰ ਵੀ ਉਹ ਇੱਕ ਨਹੀਂ ਨੇ। ਦਰਵਾਜ਼ੇ ਨੂੰ ਜਦ ਲੋਹੇ ਦੀ ਕਿੱਲ ਠੋਕੀ ਹੈ ਤੇ ਅਸੀਂ ਐਸੀ ਤਰਕ ਖੜੀ ਕਰ ਸਕਦੇ ਹਾਂ, ਲੋਹਾ ਲੱਕੜ ਦੇ ਸਮਾ ਗਿਆ, ਲੱਕੜ ਹੋਰ ਜਿੰਸ ਹੈ, ਲੋਹਾ ਹੋਰ ਜਿੰਸ ਹੈ, ਪਰ ਨਹੀਂ, ਲੋਹੇ ਦੀ ਕਿੱਲ ਨੂੰ ਜਦ ਠੋਕਿਆ ਗਿਆ ਲੱਕੜ ਸੁੱਕੜ ਕੇ ਇੱਕ ਪਾਸੇ ਹੋ ਗਈ ਹੈ, ਲੋਹੇ ਨੇ ਆਪਣੀ ਥਾਂ ਬਣਾ ਲਈ ਹੈ। ਜਿਸ ਥਾਂ ਤੇ ਲੋਹੇ ਦੀ ਕਿੱਲ ਹੈ ਉੱਥੇ ਲੱਕੜ ਕਤਈ ਨਹੀਂ ਹੈ। ਹਾਂ, ਲੋਹੇ ਵਿੱਚ ਲੋਹਾ ਸਮਾ ਸਕਦਾ ਹੈ, ਲੋਹਾ ਲੱਕੜ ਵਿੱਚ ਨਹੀਂ ਸਮਾ ਸਕਦਾ। ਇੱਕ ਈਸ਼ਵਰੀ ਨਿਯਮ ਕਿ ਸਜਾਤੀ ਮੇਲ ਹੁੰਦਾ ਹੈ, ਵਿਜਾਤੀ ਮੇਲ ਨਹੀਂ ਆਉਂਦਾ। ਗੁਣ ਦੇ ਵਿੱਚ ਗੁਣ ਸਮਾ ਸਕਦੇ ਨੇ, ਗੁਣ ਦੇ ਵਿੱਚ ਔਗਣ ਨਹੀਂ ਸਮਾ ਸਕਦੇ।
ਔਗੁਣਾਂ ਦੇ ਵਿੱਚ ਔਗੁਣ ਸਮਾਣਗੇ, ਗੁਣਾਂ ਦੇ ਵਿੱਚ ਗੁਣ ਸਮਾਣਗੇ, ਰੋਸ਼ਨੀ ਦੇ ਵਿੱਚ ਰੋਸ਼ਨੀ ਸਮਾਵੇਗੀ, ਅੰਧੇਰੇ 'ਚ ਹੋਰ ਅੰਧੇਰਾ ਕੀਤਾ ਜਾ ਸਕਦਾ ਹੈ, ਪਰ ਕੋਈ ਆਖੇ ਅੰਧਕਾਰ ਤੇ ਪ੍ਰਕਾਸ਼ ਨੂੰ ਇਕੱਠਿਆਂ ਰੱਖਣਾ ਹੈ, ਇਹ ਔਖੀ ਗੱਲ ਹੈ। ਕਲਪਨਾ ਦੀ ਦੁਨੀਆ ਤੇ ਹੋ ਸਕੇਗਾ, ਵਾਸਤਵਿਕ ਨਹੀਂ ਹੋ ਸਕੇਗਾ। ਇਸ ਨੂੰ ਇੱਕ ਸੋਹਣੇ ਉਦਾਹਰਣ ਦੇ ਨਾਲ ਮਹਾਂਪੁਰਸ਼ਾਂ ਨੇ ਸਮਝਾਇਆ ਕਿ ਇੱਕ ਫਕੀਰ ਰੋਜ਼ ਸਵੇਰੇ ਦੁਆਰ ਦੁਆਰ ਤੇ ਭਿਕਸ਼ਾ ਮੰਗਣ ਲਈ ਜਾਂਦਾ ਸੀ। ਅੱਜ ਅਜੀਬੋ ਗਰੀਬ ਘਟਨਾ ਘਟ ਗਈ। ਇੱਕ ਦੁਆਰ ਤੇ ਉਸਨੇ ਦਸਤਕ ਦਿੱਤੀ। ਇੱਕ ਬੀਬੀ ਨੇ ਦੁਆਰ ਖੋਲਿਆ, ਚੁਟਕੀ ਆਟੇ ਦੀ ਭਿਕਸ਼ਾ ਪਾਤਰ ਵਿੱਚ ਪਾਈ, ਫਕੀਰ ਚੱਲ ਪਿਆ। ਇਹ ਬੀਬੀ ਕਹਿਣ ਲੱਗੀ, ਫਕੀਰ ਭਿਕਸ਼ਾ ਲੈ ਕੇ ਚੱਲ ਪਿਆ, ਕੁਝ ਗਿਆਨ ਦੀ ਗੱਲ ਸੁਣਾ, ਕੁਝ ਪ੍ਰਮਾਤਮਾ ਦੀ ਗੱਲ ਸੁਣਾ, ਕੁਝ ਦੇ ਕੇ ਜਾ, ਇਸ ਤਰ੍ਹਾਂ ਕੀ ਸਵਾਰਥੀ ਬਣਨਾ ਹੈ? ਫਕੀਰ ਨੇ ਗੱਲ ਸੁਣੀ, ਆਖਿਆ ਕੱਲ ਰੱਬ ਦੀ ਚਰਚਾ ਕਰਾਂਗੇ, ਕੱਲ ਕੱਲ ਤੱਕ ਉਡੀਕ ਕਰ। ਇਹ ਬੀਬੀ ਕਹਿਣ ਲੱਗੀ, ਫਿਰ ਹੋਰ ਘਰਾਂ 'ਚ ਨਾ ਜਾਵੀਂ, ਪਹਿਲੇ ਇੱਥੇ ਹੀ ਆਵੀਂ, ਮੈਂ ਤੇਰਾ ਇਹ ਭਿਕਸ਼ਾ ਪਾਤਰ ਖੀਰ ਦੇ ਨਾਲ ਭਰ ਦਿਆਂਗੀ। ਸਮੇਂ ਸਿਰੇ ਫਕੀਰ ਪਹੁੰਚਿਆ, ਦੁਆਰ ਤੇ ਦਸਤਕ ਦਿੱਤੀ ਹੈ, ਭਰਿਆ ਹੋਇਆ ਖੀਰ ਦਾ ਕਰਮੰਡਲ ਬੀਬੀ ਬਾਹਰ ਲੈ ਆਈ ਹੈ। ਸਾਧੂ ਨੇ ਭਿਕਸ਼ਾ ਪਾਤਰ ਅੱਗੇ ਕੀਤਾ ਹੈ, ਕੰਬਣੀ ਛਿੜ ਗਈ ਇਸ ਬੀਬੀ ਨੂੰ, ਹੱਥ ਰੁਕ ਗਏ। ਸਾਧੂ ਕਹਿੰਦੇ, ਖੀਰ ਪਾ ਦੇ ਮੇਰੇ ਭਾਂਡੇ 'ਚ। ਨਹੀਂ ਫਕੀਰ ਸਾਈਂ, ਤੁਹਾਡੇ ਇਸ ਬਰਤਨ ਵਿੱਚ ਤੇ ਬਿਸ਼ਟਾ ਹੈ, ਗੰਧ ਹੈ, ਖੀਰ ਅੰਮ੍ਰਿਤ ਹੈ, ਮੈਂ ਇਹ ਅੰਮ੍ਰਿਤ ਇਸ ਗੰਧ ਦੇ ਵਿੱਚ ਕਿਸ ਤਰ੍ਹਾਂ ਪਾ ਦਿਆਂ? ਫਕੀਰ ਉੱਚੀ ਆਵਾਜ਼ ਹੋ ਕੇ ਬੋਲਣ ਲੱਗਾ, ਬੀਬੀ, ਜੈਸੇ ਮੇਰੇ ਇਸ ਗੰਦੇ ਭਾਂਡੇ ਦੇ ਜਿਸ ਵਿੱਚ ਗੰਧ ਪਈ ਹੈ, ਤੂੰ ਅੰਮ੍ਰਿਤਮਈ ਖੀਰ ਨਹੀਂ ਪਾ ਸਕਦੀ, ਤੇਰੇ ਗੰਦੇ ਹਿਰਦੇ ਵਿੱਚ ਮੈਂ ਅੰਮ੍ਰਿਤਮਈ ਨਾਮ ਪਾਵਾਂ ਤੇ ਕਿਸ ਤਰ੍ਹਾਂ ਪਾਵਾਂ, ਅੰਮ੍ਰਿਤਮਈ ਗਿਆਨ ਪਾਵਾਂ ਤੇ ਕਿਸ ਤਰ੍ਹਾਂ ਪਾਵਾਂ? ਤੂੰ ਖੀਰ ਮੈਨੂੰ ਤਾਂ ਦੇਵੇਂਗੀ, ਮੈਂ ਇਸ ਭਾਂਡੇ ਨੂੰ ਸਾਫ਼ ਕਰਾਂਗਾ, ਮੈਂ ਗੱਲ ਰੱਬ ਦੀ ਤਾਂ ਤੈਨੂੰ ਸੁਣਾਵਾਂਗਾ, ਤੂੰ ਆਪਣੀ ਨੀਅਤ ਠੀਕ ਕਰੇਂਗੀ, ਤੂੰ ਆਪਣੀ ਭਾਵਨਾ ਠੀਕ ਕਰੇਂਗੀ। ਵਸਤੂ ਅੰਦਰ ਵਸਤ ਸਮਾਵੇ, ਦੂਜੀ ਹੋਵੇ ਪਾਸ। ਦੂਜੀ ਵਿਪਰੀਤ ਚੀਜ਼ ਇੱਕ ਪਾਸੇ ਕਰੀਏ ਤਾਂ ਹੀ ਵਸਤੂ ਉਸ ਦੇ ਸਮਾ ਸਕਦੀ ਹੈ। ਝੂਠ ਨੂੰ ਇੱਕ ਪਾਸੇ ਕਰੀਏ ਤਾਂ ਹੀ ਸੱਚ ਸਮਾ ਸਕੇਗਾ।
ਇਸੇ ਤਰੀਕੇ ਨਾਲ ਦੁਰਾਚਾਰ ਨੂੰ ਇੱਕ ਪਾਸੇ ਕਰੀਏ ਤਾਂ ਹੀ ਸਦਾਚਾਰ ਸਮਾ ਸਕੇਗਾ। ਤੇ ਕੋਈ ਆਖੇ ਦੋਹਾਂ ਨੂੰ ਇਕੱਠਾ ਰੱਖਣਾ ਹੈ, ਇਹ ਦੋਵੇਂ ਵਿਪਰੀਤ ਨੇ, ਇੱਕ ਥਾਂ ਤੇ ਨਹੀਂ ਰਹਿਣਗੇ। ਵਿਨਮਰਤਾ ਤੇ ਅਹੰਕਾਰ ਯਕਜਾ ਨਹੀਂ ਰਹਿ ਸਕਦਾ। ਲੋਭ ਤੇ ਸੰਤੋਸ਼ ਇੱਕ ਥਾਂ ਤੇ ਨਹੀਂ ਰਹਿ ਸਕਦੇ। ਔਰ ਇਸੇ ਤਰੀਕੇ ਨਾਲ ਕ੍ਰੋਧ ਤੇ ਬੀਰ ਰਸ ਇੱਕ ਭਾਂਡੇ 'ਚ ਨਹੀਂ ਰਹਿ ਸਕਦੇ। ਇੱਕ ਨੂੰ ਤੇ ਰੁਖਸਤ ਕਰਨਾ ਹੀ ਪਏਗਾ, ਕਿਉਂਕਿ ਦੋਵੇਂ ਵਿਪਰੀਤ ਨੇ। ਹੂ ਬਹੂ ਇਹੀ ਗੱਲ ਗੁਰੂ ਅੰਗਦ ਦੇਵ ਜੀ ਮਹਾਰਾਜ ਇਸ ਵਾਕ ਦੇ ਵਿੱਚ ਕਹਿ ਰਹੇ ਨੇ, ਵਸਤੂ ਅੰਦਰ ਵਸਤ ਸਮਾਵੇ, ਦੂਜੀ ਹੋਵੇ ਪਾਸ, ਸਾਹਿਬ ਸੇਤੀ ਹੁਕਮ ਨ ਚੱਲੇ, ਕਹੀ ਬਣੇ ਅਰਦਾਸ। ਉਹ ਜੋ ਹੁਕਮੀ ਪ੍ਰਮਾਤਮਾ ਦਾ ਜੋ ਹੁਕਮ ਚੱਲਦਾ ਹੈ, ਉਸ ਹੁਕਮੀ ਦੇ ਹੁਕਮ ਦੇ ਅੱਗੋਂ ਤੇਰਾ ਹੁਕਮ ਨਹੀਂ ਚੱਲ ਸਕਦਾ। ਹੁਕਮ ਦੇ ਵਿੱਚ ਹੁਕਮ ਨਹੀਂ ਸਮਾਵੇਗਾ। ਜੇ ਤੂੰ ਦੋ ਹੁਕਮ ਨੂੰ ਇਕੱਠਾ ਕਰਨਾ ਚਾਹੇ ਇੱਕ ਥਾਂ ਤੇ, ਮੁਸ਼ਕਿਲ ਹੈ। ਹੁਕਮੀ ਦਾ ਹੀ ਹੁਕਮ ਚੱਲੇਗਾ, ਤੇਰੀ ਅਰਦਾਸ ਚੱਲ ਸਕਦੀ ਹੈ, ਤੇਰਾ ਹੁਕਮ ਨਹੀਂ ਚੱਲ ਸਕਦਾ। ਤੇਰੀ ਪ੍ਰਾਰਥਨਾ ਚੱਲ ਸਕਦੀ ਹੈ, ਤੇਰਾ ਹੁਕਮ ਨਹੀਂ ਚੱਲ ਸਕਦਾ। ਇਸ ਵਾਸਤੇ ਸਾਹਿਬ ਕਹਿੰਦੇ ਨੇ ਕਿ ਸਾਹਿਬ ਸੇਤੀ ਹੁਕਮ ਨਾ ਚੱਲੇ, ਕਹੀ ਬਣੇ ਅਰਦਾਸ। ਅਰਦਾਸ ਹੀ ਕਹਿਣਾ ਬਣਦੀ ਹੈ, ਤੈਨੂੰ ਅਰਦਾਸ ਹੀ ਜੋ ਹੈ ਕਰਨੀ ਚਾਹੀਦੀ ਹੈ। ਫਿਰ ਆਖਿਰ ਦੇ ਵਿੱਚ ਸਤਿਗੁਰ ਕਹਿੰਦੇ ਨੇ, ਕੂੜ ਕਮਾਣੇ ਕੂੜੋ ਹੋਵੇ, ਨਾਨਕ ਸਿਫਤ ਵਿਗਾਸ। ਜੋ ਕੂੜ ਦੀ ਕਮਾਈ ਕਰਦਾ ਹੈ, ਭਾਵ ਜੀਵਨ ਦੇ ਪੱਖ ਪੱਖ ਦੇ ਝੂਠ ਹੀ ਝੂਠ ਹੈ, ਆਖਿਰ ਝੂਠਾ ਹੋ ਜਾਂਦਾ ਹੈ, ਖੁਆਰ ਹੋ ਜਾਂਦਾ ਹੈ। ਨਾਨਕ ਸਿਫਤ ਵਿਗਾਸ, ਤੇ ਜੋ ਪ੍ਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ, ਉਸ ਦੇ ਕੋਲ ਖੇੜਾ ਆਉਂਦਾ ਹੈ, ਉਸ ਕੋਲ ਖੁਸ਼ੀ ਆਉਂਦੀ ਹੈ, ਉਸ ਦੇ ਕੋਲ ਆਨੰਦ ਹੁੰਦਾ ਹੈ ਔਰ ਉਸ ਦੇ ਕੋਲ ਪ੍ਰਫੁੱਲਤਾ ਹੁੰਦੀ ਹੈ।